ਰਾਤ ਇੱਕ ਵਜੇ ਗੇੜਾ ਲਾ ਕੇ ਮੈਂ ਘਰ ਮੁੜਿਆ ਤੇ ਮੇਰੇ ਆਂਦਿਆਂ ਨੂੰ ਨਾ ਤਾਂ ਮੈਡਮ ਨੇ ਰੋਟੀ ਬਣਾਈ ਸੀ ਤੇ ਨਾ ਖਾਧੀ ਸੀ। ਡੇਢ ਵੱਜਣ ਲੱਗੇ, ਮੈਂ ਗੇੜੇ ਤੋਂ ਆਇਆ ਘਰੇ, ਮੈਡਮ ਨੇ ਕੱਖ ਨਹੀਂ ਬਣਾਇਆ ਖਾਣ ਨੂੰ। ਹਿਸਾਬ
ਸਾਰਿਆਂ ਨੂੰ ਬਾਕੀਆਂ ਨੂੰ ਖਵਾਤੀ, ਮੈਂ ਨਹੀਂ ਖਾਧੀ।
ਤੇ ਮੇਰੇ ਜੋਗੀ ਵੀ ਕੱਖ ਨਹੀਂ ਬਣਾਈ ਰਾਤ ਦੇ ਡੇਢ।
ਤੁਸੀਂ ਮੈਨੂੰ ਦੱਸਿਆ ਨੀ, ਮੈਂ ਕਿਹਾ ਅੱਗੇ ਖਾ ਕੇ ਆਉਂਦੇ ਹੋ, ਕਈ ਵਾਰੀ ਫਿਰ ਵੇਸਟ ਜਾਂਦੀ ਆ।
ਟਾਈਮ ਕਾਫੀ ਹੋ ਗਿਆ ਹੋਇਆ ਸੀਗਾ, ਇੰਨੇ ਵੀ ਰੋਟੀ ਨਹੀਂ ਸੀ ਖਾਧੀ। ਮੈਂ ਕਿਹਾ ਚੱਲ ਕੋਈ ਗੱਲ ਨਹੀਂ, ਪੰਡਤ ਤੋਂ ਪਰੌਂਠੇ ਖਾ ਜਾਂਦੇ ਹਾਂ ਜਾ ਕੇ। ਮੁੜ ਕੇ ਨਾਲ ਲੈ ਕੇ ਪ੍ਰੀਤ ਨੂੰ ਨਿਕਲ ਪਿਆ ਆਪਾਂ ਘਰੋਂ। ਮੈਡਮ ਕਹਿੰਦੀ ਮੈਂ ਪਰੌਂਠੇ ਨਹੀਂ ਖਾਣੇ ਜੇ ਉੱਥੇ ਰਸ਼ ਜ਼ਿਆਦਾ ਹੋਇਆ।
ਜੇ ਉੱਥੇ ਜ਼ਿਆਦਾ ਰਸ਼ ਹੋਇਆ ਫਿਰ ਨਹੀਂ ਮੈਂ ਖਾਣੀ।
ਤੂੰ ਪਰੌਂਠੇ ਖਾਣੇ ਆ, ਤੂੰ ਰਸ਼ ਤੋਂ ਕੀ ਕਰਾਉਣਾ ਵਾ? ਹੈਂ ਦੱਸ, ਝਾਕਾ ਕਾਹਦਾ ਆਉਂਦਾ ਤੈਨੂੰ?
ਮੈਨੂੰ ਝੱਕ ਆਉਂਦਾ। ਕਿਸੇ ਨੇ ਕਹਿਣਾ ਕਿੱਦਾਂ ਖਾਂਦੀ ਆ।
ਕਿੱਦਾਂ ਖਾਂਦੀ? ਜਿਵੇਂ ਦੁਨੀਆ ਖਾਂਦੀ ਉਦਾਂ ਹੀ ਖਾਂਦੀ ਆ।
ਮੈਂ ਨੀ।
ਤੂੰ ਆਪਣੇ ਖਾਣੇ ਆ ਪਰੌਂਠੇ, ਤੇਰੇ ਉਹਨਾਂ ਨੇ ਪਲੇਟ 'ਚੋਂ ਪਰੌਂਠਾ ਖੋਹ ਲੈਣਾ। ਤੇਰੇ ਕਰਕੇ ਤਾਂ ਮੈਂ ਆਇਆ, ਮੈਂ ਤਾਂ ਭੇਡੋ ਬ੍ਰੈਡ ਬਰੁੱਡ ਖਾ ਲੈਣੇ ਸੀਗੇ, ਤੇਰੇ ਕਰਕੇ ਤਾਂ ਮੈਂ ਆਇਆ ਵਾਂ ਕਿ ਹਾਂ ਵੀ ਇੰਨੇ ਕੁਝ ਨਹੀਂ ਖਾਧਾ ਹੈਗਾ।
ਲੈ
ਮੁੜ ਕੇ ਜਾ ਕੇ ਬ੍ਰੇਕ ਲਾਈ ਬਾਈ ਜੀ ਆਪਾਂ ਪੰਡਤ ਦੇ। ਲੋ ਵੀ ਪੰਡਤ ਜੀ ਦੇ ਪਰੌਂਠੇ ਖਾਣ ਨੂੰ ਪਹੁੰਚੀ ਆ ਪ੍ਰੀਤ। ਦੇਖਦੇ ਆ ਕੀ ਮਿਲਦੇ ਆ ਇਹਨੂੰ ਪਰੌਂਠੇ ਜਾਂ ਨਹੀਂ। ਅੰਦਰ ਪਹੁੰਚੇ ਤਾਂ ਅੰਦਰ ਭਰਾਵਾ ਪੈਰ ਧਰਨ ਨੂੰ ਥਾਂ ਨਹੀਂ। ਮੈਡਮ ਨੂੰ ਬੈਠਣ ਦੀ ਜਗ੍ਹਾ ਹੀ ਨਹੀਂ ਮਿਲ ਰਹੀ ਹੈਂ।
ਬਣਾ ਲੈਂਦੇ ਆ।
ਚੱਲ ਚੱਲ ਚੱਲ, ਉਹ ਆਹ ਟੇਬਲ ਫ੍ਰੀ ਹੋਣ ਵਾਲਾ ਵਾ।
ਕਿੱਥੇ ਲੈ ਕੇ ਆਏ ਤੁਸੀਂ ਮੈਨੂੰ? ਜਗ੍ਹਾ ਹੀ ਨਹੀਂ ਹੈਗੀ।
ਕਹਿੰਦੀ ਜਗ੍ਹਾ ਹੀ ਹੈ ਨਹੀਂ, ਦੋ ਢਾਈ ਵਜੇ ਵੀ ਇੰਨਾ ਰਸ਼ ਆ, ਕਹਿੰਦੀ ਕੀ ਕਰਨਾ ਵਾ।
ਸਾਡੇ ਮਾਤਾ ਘਰੇ ਨਹੀਂ ਸਾਨੂੰ ਜਾਗਣ ਦਿੰਦੇ, ਸੋ ਜਾਓ ਸੋ ਜਾਓ ਸੋ ਜਾਓ, ਬਾਰਾਂ ਵੱਜ ਗਏ, ਸੋ ਜਾਓ ਸੋ ਜਾਓ ਸੋ ਜਾਓ, ਤੇ ਇੱਥੇ ਵੇਖ
ਮੈਡਮ ਨੂੰ ਆਪਣਾ ਫਿਕਰ ਪਿਆ ਸੀ, ਕਹਿੰਦੀ ਜਿੰਨਾ ਰਸ਼ ਲੱਗਦਾ ਜਿੰਨੀ ਨੂੰ ਸਾਡੀ ਵਾਰੀ ਆਉਣੀ ਆ ਪਰੌਂਠੇ ਹੀ ਮੁੱਕ ਜਾਣੇ। ਤਾਂ ਦੇਖੋ ਕਿੰਨਾ ਕਰਾਊਡ ਆ ਸਾਰੇ ਕਿਤੇ, ਮੈਡਮ ਨੂੰ ਟੇਬਲ ਹੀ ਨਹੀਂ ਮਿਲ ਰਿਹਾ। ਕੋਈ ਨਹੀਂ, ਤੈਨੂੰ ਖਵਾ ਕੇ ਭੇਜਣਗੇ, ਟੈਨਸ਼ਨ ਨਾ ਲੈ। ਫਾਈਨਲੀ ਇੱਕ ਟੇਬਲ ਫ੍ਰੀ ਹੋਇਆ ਤੇ ਆਪਾਂ ਨੂੰ ਵੀ ਮਿਲ ਗਈ ਸੀਟ। ਬਟ ਇਹ ਟੇਬਲ ਭਰਾਵਾ ਬਿਲਕੁਲ ਏਸੀ ਦੇ ਮੂਹਰੇ ਸੀਗਾ। ਪ੍ਰੀਤ ਤੇ ਭਰਾਵਾ ਠੰਡ ਨਾਲ ਕੰਬਣ ਲੱਗ ਪਈ। ਠੰਡ ਲੱਗ ਰਹੀ ਹੈ ਇਹਨੂੰ, ਠੰਡ ਲੱਗ ਰਹੀ ਹੈ। ਫਿਰ ਹਾਰ ਕੇ ਭਰਾਵਾ ਏਸੀ ਬੰਦ ਕਰਾਇਆ। ਮੈਂ ਕਿਹਾ ਇਹਨੂੰ ਬੰਦ ਕਰ ਦੇ, ਮੇਰੀ ਘਰ ਵਾਲੀ ਦੀ ਕੁਲਫੀ ਜੰਮ ਜਾਣੀ। ਐਨੀ ਨੂੰ ਆਪਣੇ ਪਰੌਂਠੇ ਵੀ ਆ ਗਏ ਸੀ। ਮੈਡਮ ਸੁੰਘ ਕੇ ਕਹਿੰਦੀ ਮੈਨੂੰ ਦੇਸੀ ਦੇ ਲੱਗਦੇ ਪਏ ਆ, ਮੈਂ ਨਹੀਂ ਖਾਣਾ। ਹੈਂ?
ਦੇਸੀ ਦਾ ਲੱਗਦਾ ਪਿਆ।
ਨਹੀਂ ਦੇਸੀ ਦਾ। ਖਾਣ ਪੀਣ 'ਚ ਇਹਦੇ ਬੜੇ ਨਖਰੇ ਆ ਬਈ, ਨਾ ਇਹ ਘਿਓ ਖਾਂਦੀ ਆ, ਨਾ ਇਹ ਮੱਖਣ ਖਾਂਦੀ ਆ। ਮੁੜ ਕੇ ਇੱਕ ਬਾਈਟ ਲਾ ਕੇ ਵੇਖੀ ਤੇ ਕਹਿੰਦੀ ਬਹੁਤ ਸਵਾਦ ਆ। ਠੀਕ ਆ, ਸਵਾਦ ਆ। ਚਲੋ ਖਾ ਲਈਏ ਪਰੌਂਠੇ, ਪਰੌਂਠੇ ਖਾ ਕੇ ਤੇ ਫਿਰ ਚੱਲਦੇ ਆਂ। ਵੇਰਕਾ ਦੇ ਮੱਖਣ ਨਾਲ ਦੋ ਦੋ ਪਰੌਂਠੇ ਦੇੜ ਕੇ ਚਾਹ ਦੇ ਗਲਾਸ ਪੀ ਕੇ ਨਿਕਲ ਆਏ ਆਪਾਂ ਬਾਹਰ। ਰਾਤ ਦੇ ਬਾਈ ਜੀ ਤਿੰਨ ਵਜੇ ਨੂੰ ਹੋ ਗਏ ਸੀ ਤੇ ਜਨਤਾ ਹਲੇ ਵੀ ਆਈ ਜਾ ਰਹੀ ਸੀ। ਕਿੰਨਾ ਰਸ਼ ਆ ਉਰੇ, ਗੱਡੀ ਨਿਕਲਣ ਨੂੰ ਵੀ ਥਾਂ ਹੈ ਨਹੀਂ। ਆਪਣੇ ਏਰੀਏ ਦੀ ਫੇਮਸ ਚੀਜ਼ ਦੱਸੋ, ਤੁਹਾਡੇ ਏਰੀਏ 'ਚ ਕੀ ਸਭ ਤੋਂ ਵਧੀਆ ਮਿਲਦਾ ਤੇ ਚੌਵੀ ਘੰਟੇ ਮਿਲਦਾ?
ਹੁਣ ਆਈਸਕ੍ਰੀਮ ਨਹੀਂ ਖਾਣੀ? ਆਈਸਕ੍ਰੀਮ ਨਹੀਂ ਖਾਣੀ?
ਖਵਾ ਦਿੰਨੇ ਆ ਜਨਾਬ, ਆਈਸਕ੍ਰੀਮ ਵੀ ਖਵਾ ਦਿੰਨੇ ਆ।
ਇਹ ਮੱਛਰੀ ਕਿੰਨੀ ਆ।
ਚੱਲ ਆ ਜਾ ਗੱਡੀ 'ਚ ਬਹਿ ਜਾ, ਆ ਜਾ। ਬਾਹਰ ਮੱਛਰੀ ਬਹੁਤ ਸੀ, ਇਸ ਕਰਕੇ ਆ ਗਏ ਬਾਈ ਆਪਾਂ ਗੱਡੀ ਦੇ ਵਿੱਚ। ਮੈਡਮ ਬੜਾ ਹੈਰਾਨ ਹੋਵੇ, ਕਹਿੰਦੀ ਲੋਕ ਰਾਤ ਨੂੰ ਵੀ ਪਰੌਂਠੇ ਖਾਂਦੇ ਰਹਿੰਦੇ। ਤੇ ਲੋਕੀ ਰਾਤ ਨੂੰ ਵੀ ਇੰਨੇ ਪਰੌਂਠੇ ਖਾਂਦੇ, ਉੱਥੇ ਜਿੰਨੇ ਟੇਬਲ ਸਾਰੇ ਪਰੌਂਠੇ ਖਾਣ ਹੀ ਆਏ ਹੋਏ। ਕਹਿੰਦੀ ਰਾਤ ਦੇ ਢਾਈ ਵਜੇ ਲੋਕ ਪਰੌਂਠੇ ਖਾਣ ਆਏ ਪਏ ਆ।
ਹਾਂ, ਰਾਤ ਨੂੰ ਕੌਣ ਖਾਂਦਾ ਪਰੌਂਠੇ? ਅੱਜ ਅਸੀਂ ਵੀ ਖਾ ਲਏ ਆ।
ਅੱਜ ਅਸੀਂ ਵੀ ਗੱਲ ਸਵਾਲ ਆਪਣੇ ਵਰਗਾ ਪਰਹੇਜ਼ ਕਰਦਾ ਰਹਿੰਦਾ।
ਪਰ ਟੇਸਟੀ ਸੀਗੇ। ਉਹ ਸਾਰੇ ਪਰੌਂਠੇ ਹੀ ਖਾ ਰਹੇ ਸੀਗੇ।
ਹਾਂ, ਸਾਰੇ ਦੇਖ ਲਾ ਪਰੌਂਠੇ ਖਾ ਰਹੇ ਸੀ, ਕੋਈ ਦਾਲ ਰੋਟੀ ਕੁਛ ਹੋਰ ਨਹੀਂ ਖਾ ਰਿਹਾ, ਸਾਰੇ ਪਰੌਂਠਿਆਂ ਨੂੰ ਗੇੜਾ ਦੇਣ ਲੱਗੇ ਹੋਏ ਆ। ਉਹ ਵੀ ਉਹਨਾਂ ਨੇ ਏਸੀ ਦੇ ਮੂਹਰੇ ਬਿਠਾਤਾ ਸਾਨੂੰ, ਐਡੀ ਤੇਜ਼ ਹਵਾ ਮਾਰੇ, ਏਸੀ ਠੰਡੀ ਆ ਭੈ ਪੂਰਾ ਠਾਰਤਾ ਇਹਦਾ ਕੰਬੇ।
ਹਾਏ ਤਾਂ ਮੈਂ ਆ ਬੰਦ ਕਰ ਦੋ ਭਰਾ ਇਹਨੂੰ।
ਮੈਂ ਕਿਹਾ ਭਰਾਵਾ ਬੰਦ ਕਰ ਦੇ, ਮੇਰੀ ਘਰ ਵਾਲੀ ਦੀ ਕੁਲਫੀ ਜਮਾ ਦੇਣੀ ਆ, ਬੰਦ ਕਰ ਦੇ। ਚੱਲੀਏ, ਚੱਲ ਚੱਲੀਏ, ਚਲੋ। ਆਹ ਲੱਖ ਫੋਲੋਵਰ ਕਰ ਦੋ, ਤੁਹਾਨੂੰ ਇੰਨਾ ਕਹੀ ਆ।
ਇੰਨਾ ਪਿਆਰ ਦਿੱਤਾ ਵਾ, ਥੋੜਾ ਜਿਹਾ ਹੋਰ ਪਿਆਰ ਦਿਓ ਕਿ ਸਾਡੇ ਲੱਖ ਹੋ ਜਾਣ।
ਹਾਂ, ਸਾਰੇ ਜਣੇ ਇੰਨਾ ਪਿਆਰ ਕਰਦੇ ਹੋ, ਥੋੜਾ ਥੋੜਾ ਪਿਆਰ ਹੋਰ ਦਿਖਾਓ। ਜਿੰਨੇ ਦਾਨੀ ਸੱਜਣ ਨੇ, ਇੱਕ ਇੱਕ ਫੋਲੋਵਰ ਦਾ ਯੋਗਦਾਨ ਪਾਓ ਤੇ ਇੱਕ ਲੱਖ ਫੋਲੋਵਰ ਕਰ ਦਿਓ ਭਰਾ ਦੇ,
ਸਹੀ ਗੱਲ ਆ।
ਹੈਨਾ? ਇੰਨਾ ਤਾਂ ਕਰ ਹੀ ਸਕਦੇ ਹੋ।
ਇੱਕ ਲੱਖ।
ਹਾਂ, ਇੱਕ ਲੱਖ ਹੀ, ਦਸ ਹੰਡਰਡ ਕੇ ਹੰਡਰਡ ਕੇ ਕਰ ਦੋ ਸਾਰੇ ਭਰਾ।
ਹਾਂ, ਠੀਕ ਆ, ਮੈਂ ਮੈਥ 'ਚ ਥੋੜੀ ਵੀਕ ਹਾਂ।
ਉਦਾਂ ਵੀ ਵੀਕ ਹੀ ਆ ਦਿਮਾਗ ਤੋਂ, ਪੈਦਲ ਹੀ ਆ। ਮੁੜ ਕੇ ਪਾ ਤੇ ਚੱਲੇ ਬਾਈ ਆਪਾਂ ਘਰ ਨੂੰ। ਸਾਰੇ ਭੈਣ ਭਰਾ ਵੀਡੀਓ ਨੂੰ ਇੰਨਾ ਪਿਆਰ ਦਿੰਦੇ ਹੋ, ਇੰਨੀ ਸਪੋਰਟ ਕਰਦੇ ਹੋ, ਧੰਨਵਾਦ ਆ ਬਾਈ। ਫੋਲੋ ਵੀ ਕਰ ਲਿਆ ਕਰੋ ਤੁਸੀਂ ਸਾਰੇ ਜਣੇ, ਸਪੋਰਟ ਕਰੋ, ਪੰਜ ਲੱਖ ਫੋਲੋਵਰ ਕਰ ਦਿਓ ਬਾਈ, ਆਪਾਂ ਪੂਰੇ ਇੰਡੀਆ ਦਾ ਟੂਰ ਕਰਾਂਗੇ। ਬਾਈ ਪੰਜ ਲੱਖ ਫੋਲੋਵਰ ਹੋ ਗਏ ਨਾ, ਉਦੋਂ ਆਪਾਂ ਇੰਡੀਆ ਦਾ ਪੂਰਾ ਟੂਰ ਪਲਾਨ ਕਰ ਦੇਣਾ। ਘੁੰਮ ਲੇਂਗੀ ਨਾਲ ਮੇਰੇ ਪੂਰਾ ਇੰਡੀਆ?
ਹਾਂਜੀ। ਜੇ ਲੜੋਗੇ ਨਹੀਂ।
ਨਹੀਂ ਲੜਦੇ। ਮੁੜ ਕੇ ਦਸਾਂ ਮਿੰਟਾਂ 'ਚ ਪਹੁੰਚ ਗਏ ਬਾਈ ਜੀ ਆਪਾਂ ਘਰੇ। ਪਹੁੰਚ ਗਏ ਆ ਬਾਈ ਜੀ ਘਰੇ। ਵੀਡੀਓ ਨੂੰ ਲਾਈਕ ਕਰ ਦਿਓ ਤੇ ਇੱਕ ਲੱਖ ਫੋਲੋਵਰ ਕਰ ਦਿਓ ਭਰਾ ਦੇ ਜਲਦੀ ਜਲਦੀ।